ਇਹ ਕਾਕਾ ਉਹੀ ਨਹੀਂ ਹੈਗਾ ਜਿਹਦੇ ਪਾਪੇ ਨੇ ਐਸਸੀ ਦਾ ਸਰਟੀਫਿਕੇਟ ਬਣਾ ਕੇ 25-30 ਸਾਲ ਸਕੂਲ ਦੇ ਵਿੱਚ ਪ੍ਰਿੰਸੀਪਲ ਦੀ ਜੌਬ ਕੀਤੀ ਤੇ 25-30 ਕਰੋੜ ਨੂੰ ਚੂਨਾ ਲਾ ਗਿਆ ਪੈਨਸ਼ਨ ਵੀ ਲੈ ਗਿਆ ਤੇ ਸਰਕਾਰੀ ਪ੍ਰਮੋਸ਼ਨਾਂ ਵੀ ਲਗਿਆ ਕਿਸੇ ਗਰੀਬ ਦਾ ਐਸਸੀ ਦਾ ਹੱਕ ਮਾਰ ਕੇ ਮੈਂ ਸਹੀ ਹਾਂ ਜੇ ਮੈਂ ਗਲਤ ਨਹੀਂ ਹੈਗਾ ਤਾਂ ਮੈਂ ਸਹੀ ਪਛਾਣਿਆ ਬੰਦਾ ਤੇ ਹੁਣੇ ਕਹੀ ਜਾਂਦਾ ਹੈ ਇਹ ਹੌਲੀ-ਹੌਲੀ ਪਤਾ ਲੱਗਦਾ ਕਿ ਜੱਟ ਚੀਜ਼ ਕੀ ਐ ਤੇ ਭਰਾਵਾ ਤੇਰਾ ਤਾਂ ਹਜੇ ਇਹ ਵੀ ਨਹੀਂ ਪਤਾ ਕਿ ਤੂੰ ਜੱਟ ਹੈਗਾ ਜੇ ਤੇਰਾ ਬਾਪ ਐਸਸੀ ਦੇ ਸਰਟੀਫਿਕੇਟ ਤੇ ਸਰਕਾਰੀ ਨੌਕਰੀ 25-30 ਸਾਲ ਕਰਦਾ ਰਿਹਾ ਉਹਨੇ ਰਿਟਾਇਰਮੈਂਟ ਵੀ ਲਈ ਉਹਨੇ ਪੈਨਸ਼ਨ ਵੀ ਲਈ ਉਹਨੇ 25-30 ਕਰੋੜ ਰੁਪਈਆ ਗਵਰਨਮੈਂਟ ਦਾ ਵੀ ਲਿਆ ਕਿਸੇ ਐਸਸੀ ਦਾ ਹੱਕ ਵੀ ਮਾਰਿਆ ਤਾਂ ਉਹ ਤਾਂ ਆਪ ਐਸਸੀ ਹੋਇਆ ਫਿਰ ਤੂੰ ਜੱਟ ਕਿੱਥੋਂ ਹੋ ਗਿਆ ਐਵੇਂ ਜੱਟਾਂ ਨੂੰ ਬਦਨਾਮ ਕਰੀ ਜਾਂਦਾ ਅਸੀਂ ਕਹਿੰਦਾ ਮੈਂ ਰੌਂਦ ਵੀ ਰੱਖੇ ਐ ਤੇ ਪੌਂਡ ਵੀ ਰੱਖੇ ਐ ਤੈਨੂੰ ਪਤਾ ਐ ਕਿ ਜਦੋਂ ਰੌਂਦ ਚੱਲਦੇ ਐ ਚਲਾਉਣ ਵਾਲੇ ਦਾ ਹਾਸਰ ਕੀ ਹੁੰਦਾ ਤੇ ਚੱਲਣ ਵਾਲੇ ਦਾ ਹਾਸਰ ਕੀ ਹੁੰਦਾ ਫੁਕਰੀਆਂ ਤਾਂ ਐਡੀਆਂ ਐਡੀਆਂ ਮਾਰ ਦੇਣਗੇ ਕਿ ਹਿਮਾਲਿਆ ਪਰਬਤ ਨੂੰ ਵੀ ਕਹਿੰਦੇ ਐ ਕਿ ਥੱਲੇ ਆ ਜਾ ਮੈਂ ਤੇਰੇ ਤੇ ਝੂਟੀ ਲੈਣੀ ਐ ਹੋਸ਼ ਨਾਲ ਮੜਾ ਮੋਟਾ ਗੱਲ ਕਰਿਆ ਕਰੋ ਕੋਈ ਪੰਜਾਬ ਦੇ ਕੀ ਹਾਲਾਤ ਹੋਏ ਪਏ ਨੇ ਤੁਸੀਂ ਫੁਕਰਾ ਪੰਥੀ ਤੇ ਲੱਕ ਬੰਨਿਆ ਇੱਕ ਕਹਿੰਦਾ ਉਹ ਉਹ ਛਲਾਰੂ ਜਾਂ ਇੱਕ ਹੋਰ ਐ ਇੰਦਾ ਮੈਂ ਲਸੰਸਲੀਆ ਤੋਂ ਵਿੱਚੋਂ ਕੱਲੇ ਕੱਢਣ ਦਾ ਕਦੇ ਕਹਿ ਦਿੰਦਾ ਕਿ ਜੱਟ ਦੱਬਦਾ ਕਿੱਥੇ ਐ ਹੁਣ ਕੱਲ ਪਰਸੋਂ ਦੀ ਕਿਸੇ ਗੈਂਗਸਟਰ ਨੇ ਉਹਨੂੰ ਕੋਈ ਛੋਟੀ ਮੋਟੀ ਧਮਕੀ ਦਿੱਤੀ ਹੋਣੀ ਤੇ ਦੋ ਰਾਤਾਂ ਤੋਂ ਸੌਇਆ ਨਹੀਂ ਐਫ ਆਈ ਆਰ ਥਾਣੇ ਜਾ ਕੇ ਕਰਾਈ ਐ ਸਾਰਾ ਟੱਬਰ ਰੋਂਦਾ ਫਿਰਦਾ ਤੇ ਮੁੰਡੇ ਨੇ ਦੋ ਦਿਨ ਹੋ ਗਏ ਬਾਥਰੂਮ ਵੀ ਨਹੀਂ ਜਾਂਦਾ ਡਰਦਾ ਤੇ ਕੱਚਾ ਲਵੇੜਦਾ ਪਸ਼ਾਬ ਕਰ ਕਰ ਕੇ ਫੁਕਰੀ ਥੋੜੀ ਜੀ ਘੱਟ ਮਾਰ ਲਿਆ ਕਰੋ ਹਜੇ ਤਾਂ ਬੇਟਾ ਤੇਰਾ ਇਹ ਨਹੀਂ ਪਤਾ ਲੱਗਿਆ ਕਿ ਤੂੰ ਜੱਟ ਹੈਗਾ ਵੀ ਹੈ ਕਿ ਨਹੀਂ ਹੈਗਾ ਬਿਨਾਂ ਗੱਲਾਂ ਤੋਂ ਜੱਟਾਂ ਨੂੰ ਬਦਨਾਮ ਨਾ ਕਰ ਜੱਟ ਤਾਂ ਪਹਿਲਾਂ ਹੀ ਬਥੇਰੇ ਬਦਨਾਮ ਨੇ ਉਤੋਂ ਫੁਕਰੀਆਂ ਮਾਰ ਮਾਰ ਕੇ ਤੁਸੀਂ ਕਰਤੇ ਕੰਮ ਕਰੋ ਕੋਈ ਚੰਜ ਦਾ ਕਰੋ ਕਿ ਲੋਕ ਤੁਹਾਡੀ ਸਲਾਹਨਾ ਕਰਨ ਠੀਕ ਹੈ